ਛਾ ਗਿਆ ਬਈ, ਛਾ ਗਿਆ, ਜਿੱਤ ਗਿਆ ਬਈ, ਜਿੱਤ ਗਿਆ। ਮਨੀਸ਼ਾ ਕਪੂਰ, ਮੈਡਮ ਮਨੀਸ਼ਾ ਕਪੂਰ, ਐਮਐਲਏ ਚੌਧਰੀ ਮਦਨ ਲਾਲ ਜੀ ਬੱਗਾ, ਗੌਰਵ ਬੱਗਾ, ਅਮਨ ਬੱਗਾ।
ਜਿੰਦਾਬਾਦ!
ਪਬਲਿਕ ਆਪਣੀ ਘਰ ਘਰ ਗੱਲ ਪਹੁੰਚਾ ਰਹੇ ਨੇ।
ਜਿੰਦਾਬਾਦ!
ਵਾਰਡ ਨੰਬਰ ਛਿਆਹਠ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ, ਆਮ ਆਦਮੀ ਪਾਰਟੀ ਦਾ ਦਿਲੋਂ ਦੀ ਧੰਨਵਾਦ ਕਰਦੀ ਹਾਂ ਔਰ ਚੌਧਰੀ ਮਦਨ ਲਾਲ ਬੱਗਾ ਜੀ ਦਾ, ਖਾਸ ਗੌਰਵ ਬੱਗਾ ਜੀ ਦਾ, ਪਰ ਪੂਰੇ ਪਰਿਵਾਰ ਦਾ ਧੰਨਵਾਦ ਕਰੂੰਗੀ ਔਰ ਮੇਰੇ ਵਾਰਡ ਦੀ ਸੰਗਤ ਦਾ। ਪਿੱਛੇ ਚਾਚਾ ਹੀ ਖੜੇ ਨੇ, ਪੂਰਾ ਪਰਿਵਾਰ ਖੜਾ ਹੈ, ਇੱਕ ਇੱਕ ਨਾਮ ਲੈਣ ਲੱਗੂੰਗੀ, ਕਿਸੇ ਦਾ ਨਾਮ ਰਹਿ ਗਿਆ ਤਾਂ ਫਿਰ ਗੁਸਤਾਖੀ ਹੋਊਗੀ, ਕਿਉਂਕਿ ਇਹਨਾਂ ਸਾਰਿਆਂ ਨੇ ਵੀ ਆਸ਼ੀਰਵਾਦ ਇੱਕੋ ਹੀ ਰੱਖਿਆ ਸੀਗਾ ਕਿ ਪੁੱਤਰ ਤੂੰ ਟਿਕਟ ਲੈ ਕੇ ਆਣੀ ਹੈ। ਮੇਰਾ ਇੱਕ ਮਿਸ਼ਨ ਸੀਗਾ ਕਿ ਮੈਂ ਟਿਕਟ ਲੈ ਕੇ ਆਵਾਂ, ਹੁਣ ਇਹ ਮਿਸ਼ਨ ਹੈ ਕਿ ਉਹਨੂੰ ਜਿੱਤ ਕੇ ਐਮਐਲਏ ਸਾਹਿਬ ਦੀ ਝੋਲੀ 'ਚ ਪਾਉਣਾ। ਸੋ ਜਿਹੜੇ ਵੀ ਮੇਰੇ ਨਾਲ ਜਿੰਨੇ ਵੀ ਸਾਥੀ ਮੇਰੇ ਨਾਲ ਸਾਥ ਦੇ ਰਹੇ ਨੇ, ਮੈਂ ਕੋਟੀ ਕੋਟੀ ਧੰਨਵਾਦ ਪਹਿਲਾਂ ਤਾਂ ਉਸ ਸੱਚੇ ਪਾਤਸ਼ਾਹ ਦਾ, ਉਹ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ, ਉਹ ਮਾਂ ਬਗਲਾ ਮੁਖੀ ਜੀ ਦਾ ਧੰਨਵਾਦ ਕਰਦੀ ਹਾਂ। ਬਾਬਾ ਸਾਹਿਬ ਦੀ ਧੀ ਹਾਂ, ਜਿੱਤ ਕੇ ਦਿਖਾਉਂਗੀ। ਜਿਸ ਜਿਸ ਚੀਜ਼ ਦੇ ਮਗਰ ਦਿਮਾਗ ਲੱਗਿਆ ਹੁੰਦਾ ਔਰ ਉਹ ਵਾਰਡ ਜਿਹੜਾ ਮੈਂ ਸੋਚਿਆ ਹੋਇਆ ਕਿ ਜਿਸ ਨੰਬਰ ਦਾ, ਇੱਕ ਨੰਬਰ ਦਾ ਵਾਰਡ ਬਣਾਉਣਾ, ਸੋ ਵਾਰਡ ਇੱਕ ਨੰਬਰ ਦਾ ਬਣਾਵਾਂਗੀ। ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਪਰ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਅਸੀਂ ਪੂਰਨ ਖਰੇ ਉਤਰਾਂਗੇ। ਨਾਲ ਜਿੰਨੇ ਵੀ ਸਾਥੀ ਪਹੁੰਚੇ ਨੇ, ਬਜ਼ੁਰਗ ਮੇਰੇ ਨਾਲ, ਭਾਬੀਆਂ, ਦੀਦੀਆਂ ਸਭ ਪਹੁੰਚੀਆਂ ਨੇ, ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਅੱਛਾ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ, ਲੋਕੀ ਆ ਰਹੇ ਬਾਹਰ?
ਬਿਲਕੁਲ ਆ ਰਹੇ ਆ। ਪਿੱਛੇ ਅ, ਅੰਕਲ ਭਾਜੀ ਖੜੇ ਨੇ, ਆਓ ਭਾਜੀ ਅੱਗੇ ਹੀ ਆ ਜਾਓ ਤੁਸੀਂ। ਸੋ ਅ, ਬਿਲਕੁਲ ਸਾਥ ਮਿਲਦਾ ਪਿਆ, ਸਾਥ, ਸਮਰਪਣ ਹਰ ਚੀਜ਼ ਹੈ, ਕਿਉਂਕਿ ਮੈਂ ਇਸ ਵਾਰਡ ਦੇ ਵਿੱਚ ਜੇ ਮੈਂ ਕਵਾਂ ਤੇ ਮੈਂ ਕੋਈ ਨਵੀਂ ਨਹੀਂ ਹੈ। ਪਿੱਛੇ ਵਾਰਡ ਵਾਸੀ ਨੇ, ਪੁੱਛ ਸਕਦੇ ਹੋ ਤੁਸੀਂ। ਮੈਂ ਤਾਂ ਕਹਿੰਦੀ ਹਾਂ ਕਿਉਂਕਿ ਟੀਮ ਕਈ ਆਪਣੀ ਅਟਵਾਲ ਨਗਰ ਤੋਂ ਹੈ, ਕੋਈ ਵਿਜੇ ਨਗਰ ਤੋਂ ਹੈ, ਕੋਈ ਬੈਂਕ ਕਲੋਨੀ ਤੋਂ ਹੈ, ਕੋਈ ਅਜੀਤ ਨਗਰ ਤੋਂ ਹੈ। ਸੋ ਸਪੈਸ਼ਲ ਮੈਂ ਜ਼ਰੂਰ ਇਹ ਚੀਜ਼ ਦਾ ਡਾਇਰੈਕਸ਼ਨ ਦਿੰਦੀ ਹਾਂ ਕਿ ਜਿਹੜਾ ਇਸ ਵਾਰਡ ਦੇ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਜ਼ਰੂਰ ਦੇਖੋ, ਜ਼ਰੂਰ ਪੁੱਛੋ ਰੈਂਡਮਲੀ, ਕਿਉਂਕਿ ਸੋਸ਼ਲ ਮੀਡੀਆ ਤੁਹਾਡਾ ਚੱਲਦਾ ਹੈ, ਉਹ ਸੋਸ਼ਲ ਮੀਡੀਆ ਤੇ ਜਿਹੜੀ ਆਵਾਜ਼ ਹੈ। ਹਾਂ, ਇੱਕ ਚੀਜ਼ ਜ਼ਰੂਰ ਕਵਾਂਗੀ, ਜੋ ਸ਼ੀਸ਼ਿਆਂ ਦੇ ਪਿੱਛੇ ਕੰਮ ਹੋ ਰਹੇ ਸੀ ਨਾ, ਹੁਣ ਉਹ ਅਸੀਂ ਬਾਹਰ ਕੱਢ ਕੇ ਦਿਖਾਵਾਂਗੇ। ਜਿੰਨੇ ਤੁਸੀਂ ਕੰਮ ਸ਼ੀਸ਼ਿਆਂ ਦੇ ਪਿੱਛੇ ਕਰਨੇ ਸੀ, ਉਹ ਤੁਸੀਂ ਕਰ ਚੁੱਕੇ ਹੋ। ਜਿੰਨੀਆਂ ਤੁਸੀਂ ਲੋਕਾਂ ਨੂੰ ਆਰਟੀਆਈ ਲਵਾ ਲਵਾ ਕੇ ਫਸਾਣਾ ਸੀ, ਫਸਾ ਚੁੱਕੇ ਹੋ। ਇਹ ਮਨੀਸ਼ਾ ਕਪੂਰ ਦੀ ਆਵਾਜ਼ ਹੈ। ਔਰ ਤੁਸੀਂ ਬਹੁਤ ਕਿਹਾ ਫੋਗਿੰਗ ਵਾਲੀ, ਧੂਏ ਵਾਲੀ ਮਸ਼ੀਨ ਭੱਜਦੀ ਫਿਰਦੀ ਹੈ। ਅਰੇ ਮੈਂ ਆਪਣੇ ਵਾਰਡ ਦੇ ਲੋਕਾਂ ਨੂੰ ਬਚਾਉਣਾ ਸੀ ਡੇਂਗੂ ਤੋਂ। ਸੋ ਚਾਹੇ ਤੁਸੀਂ ਤਿੰਨ ਸੌ ਚੁਰੰਜਾ ਕਹਿ ਲਓ, ਚਾਹੇ ਤੁਸੀਂ ਧੂਏ ਵਾਲੀ ਮਸ਼ੀਨ ਕਹਿ ਲਓ, ਚਾਹੇ ਤੁਸੀਂ ਰਾਖੀ ਸਾਵੰਤ ਕਹਿ ਲਓ, ਤੁਹਾਡੇ ਘਰਾਂ ਦੇ ਵਿੱਚ ਐਸੇ ਸ਼ਬਦ ਯੂਜ਼ ਹੁੰਦੇ ਆ। ਆ ਮੇਰਾ ਪਰਿਵਾਰ ਖੜਾ ਵੈ, ਮੈਂ ਇਹਨਾਂ ਦੀ ਧੀ ਹਾਂ ਔਰ ਇਸ ਵਾਰਡ ਦੀ ਧੀ ਹਾਂ, ਔਰ ਧੀ ਕਦੀ ਹਾਰਦੀ ਨਹੀਂ ਹੁੰਦੀ, ਨਾ ਵਾਰਡ ਵਾਸੀ ਉਹਨੂੰ ਹਰਾਉਂਦੇ ਹੁੰਦੇ ਆ। ਭਾਰਤ ਮਾਤਾ ਕੀ।
ਅਸੀਂ ਤਾਂ ਇਲਾਕਾ ਵਾਸੀ ਸਾਰੇ ਭੈਣ ਮਨੀਸ਼ਾ ਜੀ ਨੂੰ ਜਿਤਾਉਣਾ ਜੀ।
ਕਿੱਦਾਂ ਦੇ ਕੰਮ ਆ ਲੋਕੇ ਲੋਕਾਂ ਦੇ ਅੱਗੇ ਵੀ ਕੰਮ ਕਰਾਏ ਨਾ?
ਅੱਗੇ ਵੀ ਕਰਾਉਂਦੇ ਆ, ਸਾਡੇ ਤਾਂ ਕੰਮ ਤਾਂ ਹੁੰਦੇ ਹੀ ਰਹਿੰਦੇ ਆ ਜੀ। ਸਾਰੀ ਪਬਲਿਕ ਦੇ ਵੀ ਕੰਮ ਅੱਗੋਂ ਵੀ ਜਿਹੜੇ ਪੈਂਡਿੰਗ ਆ, ਉਹ ਵੀ ਹੋ ਜਾਣਗੇ। ਕੋਈ ਹਾਂ, ਜ਼ਰੂਰ ਪਾਵਾਂਗੇ ਜੀ ਸਾਰੇ।
ਵੋਟ ਪਾਓਗੇ? ਲੋਕਾਂ ਨੂੰ ਅਪੀਲ ਕਰੋ।
ਸਾਰੇ ਲੋਕਾਂ ਨੂੰ, ਸਾਰੇ ਦੇਖੋ, ਸਾਰੇ ਸਾਰਿਆਂ ਨੂੰ ਪਾਣਾ, ਸਾਡੀ ਭੈਣ ਨੂੰ ਜਿਤਾਉਣਾ ਅਸੀਂ।
ਬੋਲੋ, ਮੋਹਰ ਕਿੱਥੇ ਲਾਣੀ ਹੈ?
ਝਾੜੂ ਤੇ ਲਾਣੀ ਹੈ।
ਕੀ ਕਹਿਣਾ ਚਾਹੋਗੇ?
ਮੈਂ ਗਗਨਦੀਪ ਸ਼ਰਮਾ ਆਪਣੀ ਮਨੀਸ਼ਾ ਭੈਣ ਨੂੰ ਵਧਾਈ ਦਿੰਦਾ ਤੇ ਇਹਨਾਂ ਨੂੰ ਸਾਰੇ ਇਲਾਕਾ ਨਿਵਾਸੀ ਵਾਰਡ ਨੰਬਰ ਛਿਆਹਠ ਦੇ ਅਸੀਂ ਹੁੰਮ ਹੁਮਾ ਕੇ ਇਹਨਾਂ ਨੂੰ ਪੂਰੇ ਵੋਟਾਂ ਨਾਲ ਜਿਤਾਵਾਂਗੇ ਔਰ ਬੱਗਾ ਜੀ ਝੋਲੀ 'ਚ ਪੂਰੀ ਇਹ ਸੀਟ ਪਾਵਾਂਗੇ ਜੀ। ਬਹੁਤ
ਕਿੱਦਾਂ ਦੇ ਇਲਾਕੇ ਵਿੱਚ ਕਿੱਦਾਂ ਦੇ ਕੰਮ ਹੋ
ਇਹ ਕੰਮ ਮਨੀਸ਼ਾ ਮੇਰੀ ਭੈਣ ਬਹੁਤ ਦੇਰ ਤੋਂ ਕੰਮ ਕਰ ਰਹੀ ਹੈ। ਇਸ ਵਾਰਡ ਦੇ ਨਹੀਂ, ਸਾਰੇ ਏਰੀਏ ਦੇ ਆਪਣੇ ਦੇ ਵਾ- ਸਾਰੇ ਕੰਮ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਆ ਔਰ ਜਿਹੜੀ ਵੀ ਪਬਲਿਕ ਇਹਨਾਂ ਨੂੰ ਇਹ ਆਪਣੇ ਆਪਣੇ ਮੁਸੀਬਤ ਦਾ ਕਿਸੇ ਵੀ ਕਾਰਨ ਦਾ ਕਸ਼ਟ ਦੱਸਦੇ ਆ, ਉਹ ਸਾਰੇ ਹੱਲ ਕਰਦੇ ਆ। ਮਨੀਸ਼ਾ ਕਪੂਰ ਬਹੁਤ ਵਧੀਆ ਨੇਕ ਦਿਲੀ ਦੇਵੀ ਆ। ਇਹ ਇਹ ਬਹੁਤ ਬੜੀ ਅੱਛੀ ਵਰਕਰ ਹੈਗੀ ਹੈ। ਆਪ ਜੀ ਨੇ ਇਹਨੂੰ ਅਸੀਂ ਜਿਤਾਉਣਾ ਔਰ ਪੂਰਾ ਇਹਨਾਂ ਨੂੰ ਕਾਮਯਾਬ ਦਿਲਾਉਣੀ ਹੈ ਜੀ।